ਕਿਸ਼ਤਾਂ ਭਰਦੇ ਭਰਦੇ ਗ਼ਰੀਬ ਮਰ ਗਏ। ਸਰਮਾਏਦਾਰ ਦੱਬ ਅਰਬਾਂ ਖਰਬਾਂ ਵਿਦੇਸ਼ ਭੱਜ ਖਲੋਇਆ ਏ। ਆਜ਼ਾਦੀ ਤਾਂ ਸੁਪਨਾ ਹੈ ਤੇ ਸੁਪਨਾ ਹੀ ਰਹੇਗੀ। ਸੁਪਨਾ ਆਜ਼ਾਦੀ ਦਾ ਦੱਸੋ, ਦੱਸੋ ਕਦੋਂ ਪੂਰਾ ਹੋਇਆ ਏ? ਕੈਦ ਕਰ ਲਿਆ ਲੋਕਤੰਤਰ ਨੂੰ ਸਮੇਤ ਸਿਆਸੀ ਲੁਟੇਰਿਆਂ ਨੂੰ। ਜਨਤਾ ਤੋਂ ਖਾਣ ਪੀਣ ਜੀਣ ਦਾ ਅਧਿਕਾਰ ਸਰਮਾਏਦਾਰਾਂ ਖੋਹਿਆ ਏ। ਕੀ ਫਾਇਦਾ ਆਜ਼ਾਦੀ ਦਾ, ਦੱਸੋ ਸਾਨੂੰ ਹੋਇਆ ਏ।